ਵੀਰੋ ਉਸ ਲਈ ਐ ਡਿਸਟ੍ਰਿਕਟ کورٹ ਨੂੰ ਦਿੱਤਾ ਜੇਦੋਂ ਕਿ ਡਿਸਟ੍ਰਿਕਟ کورٹ ਦਾ ਵੀ ਅਧਾਰ ਵਿੱਚ ਨਹੀਂ ਹੁੰਦਾ ਸੀ ਕਿਉਂਕਿ ਇਹ ਲੜਕੀਆਂ ਦਾ ਮਾਮਲਾ ਐਨਆਈਏ ਦੇ ਵਿੱਚ ਪੋਰਟ ਦੇ ਵਿਸ਼ਾ ਹੁੰਦਾ ਹੈ ਸੋ ਇਸ ਵਾਰ ਲੋਅਰ کورٹ ਨੇ ਇਹ ਕਿਹਾ ਕਿ ਸਾਡੇ ਹੱਕ ਦੀ ਗੱਲ ਨਹੀਂ ਹੈ ਅਸੀਂ ਇਹ ਨਹੀਂ ਇਹਨੂੰ ਪੇਜਣਾ ਹੈ ਇਹ ਕਹਿ ਕੇ ਉਹ ਲੋਅਰ کورٹ ਨੇ ਇਹ ਦੋਵੇਂ ਸਿਸਟਰਾਂ ਨੂੰ ਜੇਲ੍ਹ ਦੇ ਵਿੱਚ ਪੇਜਿਆ ਤੇ ਅੱਧਾ ਦਿਨਾਂ ਉੱਥੇ ਉਹਨਾਂ ਨੂੰ ਰੱਖਿਆ ਉਸ ਤੋਂ ਬਾਅਦ ਕੰਪਲਸ਼ਨ ਦੇ ਕਰਕੇ ਉਹਨਾਂ ਨੂੰ ਜ਼ਮਾਨਤ ਦਿੱਤੀ ਲੇਕਿਨ ਜ਼ਮਾਨਤ ਇਸ ਤੋਂ ਵੀ ਪੂਰੀ ਗੱਲ ਹੈ ਕਿਉਂਕਿ ਜ਼ਮਾਨਤ ਦਿੱਤਾ ਕਈ ਸਰਤਾ ਰੱਖ ਕੇ ਉਹ ਗੱਲ ਨਹੀਂ ਕਰ ਸਕਦੇ ਮੀਡੀਆ ਨੂੰ ਕਿਸੇ ਨੂੰ ਮਿਲ ਨਹੀਂ ਸਕਦੇ ਬੋਲ ਨਹੀਂ ਸਕਦੇ ਜਾ ਨਹੀਂ ਸਕਦੇ ਉਹਨਾਂ ਦਾ ਪਾਸਪੋਰਟ ਰੱਦ ਕੀਤਾ ਗਿਆ ਏਵਰੀ ਹਿਊਮਨ ਰਾਈਟ ਦੈਟ ਇਜ਼ ਗਿਵਨ ਇਜ਼ ਡਿਨਾਈਡ ਆਲ ਦਾ ਕਨਸਟੀਟਿਊਸ਼ਨਲ ਸਿਵਲ ਪੋਲਿਟਿਕਲ ਆਲ ਦਾ ਰਾਈਟਸ ਆਰ ਗਿਵਨ ਇਨ ਦਾ ਕਨਸਟੀਟਿਊਸ਼ਨ ਆਰ ਪਲੈਟਲੀ ਡਿਨਾਈਡ देखो वी आर डिमांडिंग ऑल द गवर्नमेंट्स प्लस द प्राइम मिनिस्टर दैट दे शुड बी रिलीज्ड अनकंडीशनली एंड दिस केस सिंस इट कुड नॉट बी प्रूव्ड इन द लोअर कोर्ट फॉर द कन्वर्जन इनटू क्रिश्चियनिटी एज़ वेल ए ट्रैफिक हां जी यस करके दिस रिजीस आफ्टर आई ਸਾਡੇ ਦੁੱਖ ਉਸਾਰ ਦੇ ਸਾਹਿਬ ਨੇ ਰੱਖਣ ਦੇ ਲਈ ਅਤੇ ਤਾਂ ਕਿ ਉਹ ਸਾਡਾ ਦੁੱਖ ਨੂੰ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਦੇ ਕੋਲ ਪਹੁੰਚਾ ਸਾਡਾ ਦੁੱਖੀ ਇਹ ਹੈ ਕਿ 25 ਦੂਲਾਈ 2025 ਨੂੰ ਸਾਡੇ ਮਾਸੂਮ ਦੋ ਸਿਸਟਰਾਂ ਜੋ ਦੁਰਗ ਰੇਲਵੇ ਸਟੇਸ਼ਨ ਦੇ ਵਿੱਚ ਬੈਠੇ ਜਿੱਥੇ ਤਿੰਨੇ ਕੁੜੀਆਂ ਆਪਣੇ ਖਾਣਾ ਤੋਂ ਆਏ ਉਹਨਾਂ ਦੇ ਪਰਵਾਦੇ ਨਾਲ ਸਿਸਟਰਾਂ ਦੇ ਕੋਲ ਜਾ ਕੇ ਕੰਮ ਕਰਨ ਲਈ 2 ਸਾਲ ਜਿੱਤੇ ਜਦੋਂ ਉਹਨਾਂ ਨੂੰ 10000 ਦਾ ਤਰਕ ਦੇ ਦਿੱਤੇ ਜਾਣਗੇ ਉਸ ਤੋਂ ਬਾਅਦ ਉਹਨਾਂ ਨੂੰ ਨਰਸਿੰਗ ਕਰਵਾਉਣ ਲਈ ਉਸ ਸਮੇਂ ਉੱਥੇ ਅਜੀ ਜੋਧੀ ਸ਼ਰਮਾ ਨਾਮ ਦੀ ਇੱਕ ਔਰਤ ਜੋ ਬਜਰੰਗ ਦਲ ਦੀ ਕਰਾਇਆ ਦਾ ਗੁੰਡਾ ਹੈ ਜਿਨ੍ਹਾਂ ਨੇ ਆਣ ਕੇ ਤੰਗ ਕਰਨ ਲੱਗੇ ਔਰ ਉਹਨਾਂ ਨੇ ਪੁਲਿਸ ਨੂੰ ਬੁਲਾਇਆ ਰੇਲਵੇ ਪੁਲਿਸ ਸਾਰੇ ਆਏ ਅਤੇ ਇਹਨਾਂ 'ਤੇ ਦੇ ਦੋਸ਼ ਪਾਇਆ ਗਿਆ ਕਿ ਤਰਮ ਪਰिवर्तन ਤੁਸੀਂ ਕਰਨ ਲਈ ਲਈ ਜਾ ਰਹੇ ਇਹਦਾ ਸਬੂਤ ਲਈ ਉਹਨਾਂ ਨੇ ਜਦੋਂ ਸਾਰੇ ਚੱਕੇ ਤਾਂ ਉਹ ਕੁੜੀਆਂ ਨੇ ਸਬੂਤ ਸਾਰੇ ਦੇ ਦਿੱਤਾ ਕਿ ਕੁੜੀਆਂ ਇਸਾਈ ਬਣੇ ਕਈ ਸਾਲ ਪਹਿਲੇ ਉਹਨਾਂ ਦਾ ਮਾਂ-ਬਾਪ ਵੀ ਇਸਾਈ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਕੇਸ ਨਹੀਂ ਕੋਰਟ ਦੇ ਵਿੱਚ ਹੋਣਾ ਫਿਰ ਉਹਨਾਂ ਨੇ ਆਖਿਆ ਕਿ ਤੁਸੀਂ ਸਿਸਟਰ ਲੋ ਤੁਸੀਂ ਕੁੜੀਆਂ ਨੂੰ ਵੇਚਣ ਲਈ ਤੇ ਗਲਤ ਕੰਮ ਕਰ ਰਹੇ ਹਿਊਮਨ ਟਰੈਫਿਕ ਲਈ ਲੈ ਜਾ ਰਹੇ ਸੀ ਉਹਦੇ ਬਾਰੇ ਜਦੋਂ ਕੀਤਾ ਉਦੋਂ ਮਾਂ-ਬਾਪ ਦੀ ਚਿੱਠੀ ਵਗੈਰਾ ਉਹਨਾਂ ਨੂੰ ਦੇ ਦਿੱਤਾ ਉਦੋਂ ਉਹ ਕੇਸ ਫੇਲ ਹੋ ਗਈ ਫਿਰ ਉਹ ਲੋਅਰ ਕੋਰਟ ਦੇ ਪੁਲਿਸ ਨੇ ਲੋਅਰ ਕੋਰਟ ਨੂੰ ਦੇ ਦਿੱਤਾ ਲੋਅਰ ਕੋਰਟ ਨੇ ਇਹ ਕੇ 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 ਸਾਢੇ ਹੱਕ ਦਾ ਕੇਸ ਨਹੀਂ ਹੈ ਇਹਨਾਂ ਹੀ ਸਿਰਫ ਇਹਦਾ ਕੋਰਟ ਸਰਵ ਡੀਲ ਕਰ ਸਕਦੇ ਬੋਲ ਕੇ ਇਹਨਾਂ ਨੂੰ ਦੇ ਦਿੱਤਾ ਲੇਕਿਨ ਇਹ ਲੋਅਰ ਕੋਰਟ ਦੀ ਬਹੁਤ ਹੀ ਕੱਟੀ ਕਾਮੀ ਹੋਈ ਕਿ ਇਹ 마ਸੂਮ ਸਿਸਟਰਾ ਨੂੰ 8 ਦਿਨਾਂ ਦੇ ਲਈ ਜੁਡੀਸ਼ੀਅਲ ਕਸਟਡੀ ਵਿੱਚ ਪੇਜਿਆ ਬਿਨਾ ਵਜ੍ਹਾ ਕੋਈ ਕਾਰਨ ਤੋਂ ਉਸ ਤੋਂ ਬਾਅਦ ਜਦੋਂ ਪੂਰਾ ਦੇਸ਼ ਦਾ ਤੇ ਵਿਦੇਸ਼ ਤੋਂ ਵੀ ਪ੍ਰੈਸ਼ਰ ਪਈ ਫਿਰ ਉਹਨਾਂ ਨੂੰ ਜਮਾਨਤ ਦਿੱਤੀ ਐਨ ਆਈ ਏ ਕੋਰਟ ਨੇ ਲੇਕਿਨ ਉਹ ਇਸ ਤੋਂ ਵੀ ਬੁਰੀ ਗੱਲ ਹੈ ਕੰਡਮ ਕਰਨ ਵਾਲੀ ਗੱਲ ਹੈ ਕਿਉਂਕਿ ਉਹਨਾਂ ਦਾ ਫਰੀडम ਆਫ ਸਪੀਚ ਫਰੀडम ਆਫ ਰਿਲੀਜੀਅਨ ਫਰੀडम ਆਫ ਮੂਵਮੈਂਟ ਸਭ ਰੱਦ ਕੀਤਾ ਗਿਆ ਇੱਥੋਂ ਤੱਕ ਉਹਨਾਂ ਨੂੰ ਨਿਕਲਣ ਲਈ ਕੋਰਟ ਦਾ ਪੁਲਿਸ ਦਾ ਪਰਮਿਸ਼ਨ ਦੀ ਲੋੜ ਤੱਕ ਹੋਈ ਸੋ ਇਸ ਲਈ ਜਦੋਂ NIA ਦੇ ਕੇਸ ਨਿਰਬੰਧਾ ਲੋਅਰ ਕੋਰਟ ਦਾ ਵੀ ਨਿਰਬੰਧਾ ਕੋਈ ਵੀ ਕੇਸ ਇਹ ਸਿਸਟਮ ਦੇ ਉੱਤੇ ਨਹੀਂ ਬੜਨਾ ਤਾਂ ਸਾਡਾ ਡਿਮਾਂਡ ਹੈ ਅਨ ਕੰਡੀਸ਼ਨਲੀ ਇਹ ਕੇਸ ਨੂੰ ਕਵਾਸ਼ ਕਰ ਦਿੱਤਾ ਜਾਏ ਕੈਨਸਲ ਕਰੇ ਅਤੇ ਇਹ ਸਿਸਟਮ ਨੂੰ ਹਮੇਸ਼ਾ ਲਈ ਬਰੀ ਕਰੇ ਉਹਨਾਂ ਦਾ ਪਾਸਪੋਰਟ ਤੇ ਡਾਕੂਮੈਂਟਸਾਰੇ ਵਾਪਸ ਦਿੱਤੇ ਜਾਣ ਇਹ ਸਾਡੀ ਡਿਮਾਂਡ ਹੈ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਮੁੱਖ ਮੰਤਰੀ ਹੋਰ ਅਫਸਰਾਂ ਦੀ ਗੱਲ ਹੈ ਕਿ ਜੋ ਮੁੱਖ ਮੰਤਰੀ ਸਾਹ ਹੋਣ ਉੱਤੇ ਰਾਜ ਕਰਦਾ ਹੈ ਜਾਂ ਉਹ ਮੁੱਖ ਮੰਤਰੀ ਵੀ ਸਾਡੇ ਕਾਨਵੈਂਸ ਕੋਰਟ ਤੋਂ ਪੜ੍ਹ ਕੇ ਨਿਕਲਾ ਹੈ ਕਈ ਲੋਕਾਂ ਨੇ ਨਨਾਂ ਪੁੱਛਿਆ ਜਦੋਂ ਤੁਸੀਂ ਪੜ੍ਹੇ ਤੋਂ ਤੋਹਨ ਇਸਾਈ ਨਹੀਂ ਬਣਾਇਆ ਫਿਰ ਤੁਸੀਂ ਕਿਉਂ ਇਹ ਅਲੱਗ ਇਸਤ ਲਾ ਰਹੇ ਹੋ ਉਹਨਾਂ ਨੂੰ ਕੋਈ ਜਵਾਬ ਨਹੀਂ ਦੇ ਸਕਿਆ ਇਹ ਸੋ ਕਲੀਅਰ ਹੁੰਦਾ ਹੈ ਕਿ ਇਹ ਸਾਰਾ ਵਰਥ ਹੈ ਔਰ ਅਨਵਾਰੈਂਟਡ ਹੈ ਪਰ ਇਸ ਦਾ ਮੈਨੂ ਦਿਖਾ ਦੇ ਜੇ ਸਾਰੀ ਕੁੱਝ ਦਾ ਚਾਹੇ ਪੂਰ ਪੰਜਾਬ ਵਿੱਚ ਹੋਇਆ ਆਪਾਂ ਤੋਂ ਵੇਟ ਕੀਤਾ ਕਿਉਂਕਿ ਸਾਨੂੰ ਜਦੋਂ ਪਤਾ ਲੱਗਿਆ ਕਿ ਜ਼ਮਾਨਤ ਮਿਲਣਗੇ ਕਿਉਂਕਿ ਜ਼ਮਾਨਤ ਰਹਿਣਾ ਹੀ ਪਏਗਾ ਲੇਕਿਨ ਜ਼ਮਾਨਤ ਦੇ ਨਾਲ ਸਾਡਾ ਕੇਸ ਨਾ ਪੂਰਾ ਹੁੰਦਾ ਸਾਨੂੰ ਚਾਹੀਦਾ ਅਨ ਕੰਡੀਸ਼ਨਰ ਰਿਲੀਜ਼ ਆਫ ਦ ਸਿਸਟਰਸ ਇਸ ਲਈ ਅਸੀਂ ਵੇਟ ਕੀਤਾ ਉਹ ਡਿਮਾਂਡ ਲਈ ਅਸੀਂ ਇੱਥੇ ਗੱਟੇ ਹੋਏ ਬੰਗ ਪੱਤਰ ਦਿੱਤੇ ਤਕਰੀਬਨ 1100 ਲੋਕ ਕਰ ਰਹੇ ਹੁਣ 1-2 ਦਿਨ ਦੇ ਅੰਦਰ ਇਹ ਸਾਈਨ ਕਰਕੇ ਦਿੱਤਾ ਹੈ ਬਾਕੀ ਇਹ ਦੇ ਮੁਤਾਬਿਕ ਹੋਣਗੇ ਹੋਣਾ ਵਾਲੋ ਕੀ ਆਸ਼ੀਸ਼ ए डी सी साहब ने किया कि डी सी साहब आने समय ये जवाब देंगे क्योंकि इस समय तो डी सी साहब कोई इमरजेंसी ली है जितने कोई लड़ाई झगड़ा हो रहा है इसलिए वो आंसर उन जवाब फ़िलहाल कैप्टन मेरा नाम नीना मसीह है मैं आप सभी को ये बताना चाहती हूँ कि सभी को पता है कि हमारे सिस्टर्स और फादर्स का पूरा जीवन वो परमेश्वर की महिमा के लिए और समाज की भलाई के लिए समर्पित करते हैं उसी के आधार पर सभी को ये सब कुछ पता है कि उनका पूरा जीवन त्याग और तपस्या से भरपूर होता है उसके बाद ये ज्योति शर्मा जो है उसके बोलने का तरीका क्या वो अपने किसी भी जो भी आपके पुजारी होते हैं क्या वो इस तरह से बातचीत करेगी उनके साथ जो वो अश्लील तरीके से बातचीत कर रही थी इसीलिए हम लोग सब यहाँ पर आए हैं कि उसके खिलाफ भी कार्यवाही की जाए क्योंकि एक आम औरत या आम महिला किसी भी साधारण महिला के साथ भी इस तरह की बातचीत नहीं करेगी उसके बोलने का नज, जो किस नज़रिया है बोलने का जो तरीका है वो बिल्कुल वाहियात था तो उसको उसके खिलाफ इसीलिए कार्रवाई की जानी चाहिए और इस केस को कि ये बताया जा रहा है कि महिलाओं की तस्करी कर रहे हैं महिलाओं को काम में ले रहे हैं ये सब कोई पूरा भारत देश पूरा पूरी दुनिया जानती है कि ऐसी कोई भी बात नहीं है पर इसको भड़काऊ तरीके से सामने लेकर आना ये बहुत गलत है हम किसी से नहीं अपनी आत्मा का जवाब हमको खुद को देना होता है तो हम हमारे अंदर सोचें कि क्या हमने वास्तव में ये सही करा एक ही देश में रहते हुए क्या हमने ये सही करा या गलत अगर उन पर कार्रवाई देखो हमारी अगर कार्रवाई नहीं हुई तो हम आ, जो भी हमारे आ, कम्युनिटी है सारा मिलकर ईसाई समुदाय मिलकर इसके खिलाफ़ के अंदर आंदोलन करना पड़ेगा फिर